ਥੱਲੋਂ ਕੱਢਿਆ। ਬਾਈ, ਕਿੰਨੀ ਕੁ ਸੱਟ ਬਚਤ ਰਹੇਗੀ? ਕਿੱਥੇ ਸੱਟ, ਕਿੱਥੇ ਕਿੱਥੇ ਵੱਜੀ ਹੈ?
ਬਾਂਹ ਤੇ ਵੱਜੀ ਆ ਥੋੜੀ।
ਬਾਂਹ ਤੇ। ਕਿੰਨੇ ਬੰਦੇ, ਕਿੰਨੇ ਥੱਲੇ ਇਹਦੇ?
ਬੰਦੇ ਕੋਈ ਹੈ ਨਹੀਂ ਜੀ।
ਅੱਛਾ।
ਠੀਕ ਹੈ ਸਾਰਾ।
ਕਿੱਥੇ ਲੈ ਗਏ ਜਿਨ੍ਹਾਂ ਦੇ ਖੂਨ
ਨਹੀਂ ਨਹੀਂ, ਠੀਕ ਹੈ, ਕਿਸੇ ਦੇ ਸੱਟ ਨਹੀਂ ਵੱਜੀ ਜੀ, ਠੀਕ ਹੈ ਮਾੜਾ ਮੋਟਾ।
ਸੱਟਾਂ ਵਾਹਵਾ ਵੱਜੀਆਂ ਕਹਿੰਦੇ, ਬੰਦੇ ਵੀ ਥੱਲੇ ਆ ਹੈਗੇ।
अपनी है, नहीं है।
ਹੈ ਆਪਣੀ ਹੈ।
नहीं बजी कुछ।
ਅੱਛਾ, ਵੱਜੀ ਨਹੀਂ।
नहीं, नहीं।
ਕੀ ਬਣਾ ਕੀ ਰਹੇ ਸੀ ਇਹ?
जो भी बना रहे मतलब।
ਹੈ?
वो भी बना रहे कुछ, कोई चोट नहीं।
ਬਣਾ ਕੀ ਰਹੇ ਸੀ? ਬਣਾ ਕੀ ਰਹੇ ਸੀ?
दुकान ही बना रहे हैं।
ਅੱਛਾ, ਹੈ?
हाँ।
ਕਿੰਨੇ ਬੰਦੇ ਸੀ? ਤੂੰ ਸੱਟ ਨਹੀਂ ਵੱਜੀ, ਕਿੰਨੇ ਬੰਦੇ ਕੰਮ ਕਰ ਰਹੇ ਸੀ?
होगा पाँच सात बंदे तो।
ਹੈ?
पाँच सात बंदा होगा।
ਪੰਜ ਸੱਤ ਬੰਦੇ ਲੈ ਗਏ, ਹਸਪਤਾਲ ਲੈ ਗਏ?
नहीं, कोई कुछ नहीं लगा यार, किसी को कुछ भी नहीं हुआ, किसी को कुछ नहीं हुआ।
ਤਾਂ ਮਾਲਕ ਦੱਸ ਰਹੇ ਆ, ਕਹਿੰਦਾ ਵੀ ਕਿਸੇ ਨੂੰ ਕੁਝ ਨਹੀਂ ਹੋਇਆ। ਆ ਸੱਟਾਂ ਜਿਨ੍ਹਾਂ ਦੇ ਵੱਜੀਆਂ ਹੋਈਆਂ ਉਹ ਬੈਠੇ ਆ, ਕਈਆਂ ਨੂੰ ਕਹਿੰਦੇ ਲੈ ਗਏ ਹਸਪਤਾਲ। ਤਾਂ ਇਹੋ ਜਿਹੇ ਬੰਦੇ ਵੀ ਹੁੰਦੇ ਆ ਵੀ ਜਿਨ੍ਹਾਂ ਦੇ ਸੱਟਾਂ ਵੱਜੀਆਂ ਉਹਨੂੰ ਆਏ ਨਹੀਂ ਵੀ ਹਸਪਤਾਲ ਲੈ ਜਾਈਏ, ਪੱਟੀਆਂ ਕਰਾ ਦਈਏ। ਉਹ ਵੀਰ ਦੇ ਬਾਂਹ ਤੇ ਸੱਟ ਲੱਗੀ ਹੋਈ ਆ, ਕਲਕਾਈ ਜਾ ਰਿਹਾ ਉਹ। ਤਾਂ ਲੈਂਟਰ ਪੈ ਰਿਹਾ ਸੀ ਬਠਿੰਡਾ ਦਾ ਇਹ ਬੀਬੀ ਵਾਲਾ ਰੋਡ ਤੇ। ਤਾਂ ਸਰੀਆ ਬੰਨਿਆ ਹੋਇਆ, ਢੂਲਾ ਬੰਨਿਆ। ਤੇ ਪਿੱਛੇ ਅੱਧਾ ਲੈਂਟਰ ਪੈ ਚੁੱਕਿਆ ਸੀ, ਅੱਧਾ ਲੈਂਟਰ ਪੈ ਗਿਆ ਸੀ। ਲੈਂਟਰ ਦੇ ਉੱਤੇ ਬੰਦੇ ਖੜੇ ਸੀ। ਕਾਫੀ ਬੰਦੇ ਦੱਸਿਆ ਜਾ ਰਿਹਾ ਜਿਹੜੇ ਮੌਕੇ ਤੇ ਲੋਕ ਆ ਜਿਹੜੇ ਸਾਹਮਣੇ ਨਹੀਂ ਆ ਰਹੇ, ਪਰ ਮਾਲਕ ਹੈ ਜਿਹੜਾ ਇਹ ਗੱਲ ਨੂੰ ਲੁਕਾ ਰਹੇ ਆ। ਆ ਚੱਪਲਾਂ ਪਈਆਂ ਮਜ਼ਦੂਰਾਂ ਦੀਆਂ, ਜਿਹੜੇ ਮਜ਼ਦੂਰ ਸੀ ਇੱਥੇ ਕੰਮ ਕਰਦੇ ਸੀ। ਕਾਫੀ ਸੱਟਾਂ ਜਿਹੜੀਆਂ ਵੱਜੀਆਂ ਹੋਈਆਂ, ਥੱਲੇ ਬੰਦੇ ਆਏ ਆ। ਢੂਲਾ ਬੰਨਿਆ ਹੋਵੇ, ਬੰਦੇ ਥੱਲੇ ਡਿੱਗੇ ਹੁਣ, ਸੱਟਾਂ ਵੱਜੀਆਂ ਤੇ ਉਹ ਦੱਸ ਰਿਹਾ ਮਾਲਕ, ਕਹਿੰਦਾ ਕਿਸੇ ਦੇ ਕੋਈ ਸੱਟ ਨਹੀਂ ਵੱਜੀ। ਤਾਂ ਪਰ ਮੌਕੇ ਤੇ ਲੋਕਾਂ ਨੇ ਦੱਸਿਆ ਸੱਤ ਬੰਦੇ ਇਹਦੇ ਥੱਲੇ ਆਏ ਸੀ ਜਿਨ੍ਹਾਂ ਦੇ ਸੱਟਾਂ ਵੱਜੀਆਂ, ਬਲੱਡ ਖੂਨ ਨਿਕਲ ਰਿਹਾ ਸੀ। ਤਾਂ ਇੱਕ ਵੀਰ ਆ ਜਿਹੜਾ ਬਾਂਹ ਤੇ ਸੱਟ ਵੱਜੀ, ਦੱਸ ਵੀ ਰਿਹਾ ਸੀ ਉਹ, ਸੱਟਾਂ ਵੱਜੀਆਂ। ਕਾਫੀ ਨੁਕਸਾਨ ਆ ਜਿਹੜਾ ਮਾਲਕ ਦਾ ਉਹ ਹੋ ਗਿਆ। ਇੱਕ ਤਾਂ ਇੱਕ ਆ ਲੈਂਟਰ ਪੈਣ ਵਾਲੇ ਜਿਹੜੇ ਪਾਉਣ ਵਾਲੇ ਆਏ ਸੀ, ਉਹਨਾਂ ਦੀਆਂ ਚੱਪਲਾਂ ਜੁੱਤੇ ਇੱਥੇ ਲੈਂਟਰ ਦੇ ਥੱਲੇ ਆ। ਮੌਕੇ ਤੇ ਜਿਹੜੇ ਲੋਕ ਆ ਇੱਥੇ, ਉਹਨਾਂ ਨੇ ਦੱਸਿਆ ਵੀ ਕਾਫੀ ਬੰਦੇ ਜ਼ਖਮੀ ਹੋਏ ਆ। ਤਾਂ ਹੁਣੇ ਹੁਣੇ ਲੈਂਟਰ ਆ ਜਿਹੜਾ ਹੁਣੇ ਹੁਣੇ ਡਿੱਗਿਆ।
ਪਿੱਛੇ ਲੈਂਟਰ ਪਿਆ ਹੋਇਆ, ਕਾਫੀ ਬਾਇਆ ਹੈਗਾ, ਕਿਉਂਕਿ ਕਾਫੀ ਲੰਮਾ ਬਾਇਆ ਸੀ। ਦੱਸਿਆ ਜਾ ਰਿਹਾ ਜਿਹੜੇ ਬੀਮ ਆ ਉਹ ਸਾਈਡਾਂ ਤੇ ਪਾਏ ਹੋਏ ਸੀ, ਵਿਚਾਲੇ ਬੀਮ ਨਾ ਹੋਣ ਕਰਕੇ, ਬਾਇਆ ਜ਼ਿਆਦਾ ਹੋਣ ਕਰਕੇ ਹੋ ਸਕਦਾ ਏ ਲੈਂਟਰ ਡਿੱਗਿਆ ਹੋਵੇ। ਪਿੱਛੇ ਲੈਂਟਰ ਪਾ ਰਹੀ ਸੀ ਮਸ਼ੀਨ, ਇੱਕੋ ਦਮ ਆ ਜਿਹੜਾ ਲੈਂਟਰ ਥੱਲੇ ਡਿੱਗਿਆ। ਕਾਫੀ ਬੰਦੇ ਆ ਜਿਹੜੇ ਉੱਤੇ ਚੜੇ ਹੋਏ ਸੀ ਉਹ, ਤੇ ਥੱਲੇ ਵੀ ਬੰਦੇ ਹੈਗੇ ਸੀ ਜਿਹੜੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਹੋਈਆਂ। ਐਡੀ ਘਟਨਾ ਹੋ ਗਈ ਤੇ ਮਾਲਕ ਕਹਿੰਦਾ ਵੀ ਕੁਝ ਨਹੀਂ ਹੋਇਆ। ਬੰਦੇ ਸਾਹਮਣੇ ਜਿਹੜੇ ਹੈਗੇ ਆ ਬੈਠੇ ਆ, ਜ਼ਖਮੀ ਆ, ਜ਼ਖਮੀ ਹਾਲਤ ਦੇ ਵਿੱਚ, ਤਾਂ ਕਈਆਂ ਨੂੰ ਕਹਿੰਦੇ ਹਸਪਤਾਲ ਲੈ ਕੇ ਗਏ ਆ। ਕੀ ਕਾਰਨ ਹੈ? ਦੱਸਿਆ ਜਾ ਰਿਹਾ ਬਾਇਆ ਜ਼ਿਆਦਾ ਹੋਣ ਕਰਕੇ, ਜ਼ਿਆਦਾ ਬਾਇਆ ਹੋਣ ਕਰਕੇ ਲੈਂਟਰ ਹੈ ਜਿਹੜਾ ਡਿੱਗਿਆ। ਤਾਂ ਹੁਣੇ ਲੈਂਟਰ ਜਿਹੜੀ ਮਸ਼ੀਨ ਆਈ ਹੋਈ ਸੀ, ਮਸ਼ੀਨ ਆ ਜਿਹੜੀ ਲੈਂਟਰ ਪਾ ਰਹੀ ਸੀ, ਤਾਂ 5 ਤੋਂ 7 ਬੰਦੇ ਦੱਸਿਆ ਜਾ ਰਿਹਾ ਜਿਹੜੇ ਕੰਮ ਕਰ ਰਹੇ ਸੀ। ਤਾਂ ਹੁਣੇ ਹੁਣੇ ਇਹ ਲੈਂਟਰ ਜਿਹੜਾ ਡਿੱਗਿਆ।
ਹੋਰ ਜੀ, ਮੈਂ ਕਿਹਾ ਇਹ ਲਾਈਵ ਚੱਲ ਰਿਹਾ ਤਾਂ ਠੀਕ ਹੈ, ਨਹੀਂ ਮੈਂ ਕਿਹਾ ਨਾ ਪਾਓ ਵੀਡੀਓ ਪਲੀਜ਼।
ਕੀ ਹਾਲ ਵਿੱਚ? ਨਹੀਂ, ਉਹ ਆਪਾਂ ਤਾਂ ਇਹ ਦੱਸਦੇ ਵੀ ਬੰਦੇ ਸੱਟਾਂ ਕਿੰਨੀਆਂ ਕਿਤੇ ਆ।
ਇਹ ਕੋਈ ਕਿਸੇ ਦੇ ਕੋਈ ਸੱਟ ਨਹੀਂ ਵੱਜੀ, ਕਾਰਨ ਇਹ ਹੈ ਵੀ ਜੇ ਤੁਸੀਂ ਦੇਖੋ ਨਾ ਪਿੱਛੇ ਇਹ ਇੱਕ ਗਾਡਰ, ਇਹ ਵਾਈਬ੍ਰੇਟਰ ਲਾਈ ਜਾਂਦੇ ਸੀਗੇ, ਵਾਈਬ੍ਰੇਟਰ ਜ਼ਿਆਦਾ ਲੱਗਣ ਕਰਕੇ ਇੱਕ ਗਾਡਰ ਤਿਲਸ ਗਿਆ।
ਅੱਛਾ, ਕੀ ਕਾਰਨ ਕੀ ਹੋ ਗਿਆ? ਹਾਂ, ਅੱਛਾ, ਗਾਡਰ ਤਿਲਸ ਗਿਆ,
ਇੱਕ ਗਾਡਰ ਦੀ ਵਜ੍ਹਾ ਨਾਲ ਸਾਰਾ ਢੋਲਾ ਗਿਰ ਗਿਆ।
ਭਾਈ ਥੱਲੇ ਪਲੇਟਾਂ ਸੀ ਵਾਈਬ੍ਰੇਟਰ ਦੀ ਪਲੇਟਾਂ, ਥੱਲੇ ਪਲੇਟਾਂ ਸੀ।
ਹਾਂ, ਵਾਈਬ੍ਰੇਟਰ ਜ਼ਿਆਦਾ ਲੱਗ ਗਿਆ, ਸਾਰਾ ਪਲੇਟਾਂ ਨਾਲ ਢੋਲਾ ਸੀਗਾ। ਤੇ ਇਸ ਕਰਕੇ ਤੁਸੀਂ ਵੀਡੀਓ ਨਾ ਪਾਉਣ ਦਾ ਕਾਰਨ ਤੁਹਾਨੂੰ ਦੱਸਦਾ ਜੀ, ਕਿਉਂਕਿ ਨਾ ਵੀ ਦੇਖੋ ਇਹ ਇੰਪਰੂਵਮੈਂਟ ਟਰਸਟ ਦੀ ਅੰਡਰ ਆਉਂਦੀ ਹੈ ਪ੍ਰਾਪਰਟੀ।
ਪਲੇਟਾਂ ਵਾਲਾ ਢੂਲਾ ਸੀ। ਇਹ ਲੈਂਟਰ ਜਿਹੜਾ ਪੈ ਗਿਆ ਸੀ। ਹਾਂ ਹਾਂ,
ਇਹ ਜਿਹੜੀ ਪਿੱਛੇ 15 5 ਮੀਟਰ ਪ੍ਰਾਪਰਟੀ ਨਾ ਇੱਥੇ ਨਹੀਂ ਹੁੰਦੀ, ਇਹ ਸਾਈਡਾਂ ਨਾਲ ਕੰਮ ਕਰੀ ਜਾਂਦੇ ਜੀ ਸਾਰਾ।
ਅੱਛਾ,
ਫਿਰ ਜਦੋਂ ਮੰਨ ਲਓ ਲੋਕਾਂ ਦੀ ਨਿਗਾਹ 'ਚ ਪੈ ਜੂਗੀ, ਫਿਰ ਹੋਰ ਅਫਸਰ ਵੀ ਆ ਜਾਣਗੇ, ਉਹ ਵੀ ਆ ਜੂ, ਉਹ ਵੀ ਆ ਜੂ, ਤੁਹਾਨੂੰ ਪਤਾ ਹੈਗਾ। ਤਾਂ ਕਰਕੇ ਅਗਲਿਆਂ ਦਾ ਤਾਂ ਨੁਕਸਾਨ ਪਹਿਲਾਂ ਹੀ ਬਹੁਤ ਹੋ ਗਿਆ ਵੀ ਇਸ ਕਰਕੇ ਮੈਂ ਤਾਂ
ਅਗਲਾ ਦਾ ਦੁਬਾਰੇ ਕਿੰਨਾ ਮੱਥਾ ਮਾਰਨਾ ਪਊਗਾ।
ਨੁਕਸਾਨ ਜੇ
ਬਹੁਤ
ਪਹਿਲੇ ਹੀ ਹਨਾ ਇੰਤਜ਼ਾਮ ਬਾਈ ਹੋ ਜਾਂਦਾ ਹਨਾ ਫਿਰ ਤਾਂ।
ਕਿੰਨਾ ਨੁਕਸਾਨ ਹੋ ਜਾਦਾ।
ਇੰਤਜ਼ਾਮ ਤਾਂ ਪੂਰਾ ਦੇਖੋ, ਪੂਰਾ ਸਟਾਪ ਐਂਡ ਤੁਸੀਂ
ਇਹ ਆਪਣੇ ਕੋਲੇ ਸੀ ਇਹ?
ਨਾ ਨਾ
ਅੱਛਾ, ਠੀਕ ਹੈ।
ਉਹ ਠੇਕੇਦਾਰ ਸਾਹਿਬ ਖੜੇ ਆ, ਮੈਂ ਉਹ ਬੰਦੇ ਨੂੰ ਜਾਣਦਾ ਹੈਗਾ, ਮੈਂ ਸਾਡੇ ਨਾਲ ਬਹੁਤ ਦਿਨ ਹੋ ਗਏ ਮਸਲਾ ਚੱਲਦਿਆਂ ਨੂੰ।
ਜੇ ਬੰਦਾ ਥੱਲੇ ਆ ਕੇ, ਮੈਂ ਇਹ ਨਹੀਂ ਕਹਿ ਰਿਹਾ ਕੋਈ
ਨਾ ਨਾ, ਕੋਈ ਕੁਛ ਨਹੀਂ, ਇੱਕ ਪੈਸੇ ਦੀ ਵੀ ਕਿਸੇ ਦੇ ਕੋਈ ਸੱਟ ਪੇਟ ਕੁਛ ਨਹੀਂ।
ਬਾਇਆ ਜ਼ਿਆਦੇ ਆ, ਬਾਇਆ ਜ਼ਿਆਦੇ ਸੀ।
ਨਹੀਂ ਨਹੀਂ, ਸਾਰਾ ਕੁਛ ਤੁਸੀਂ ਸਰੀਆ ਦੇਖੋ ਨਾ ਕਿੰਨਾ ਪਾਇਆ ਹੋਇਆ ਹੈਗਾ, ਫੁੱਲ ਵੱਡੇ ਫੁੱਲ ਬੀਮ ਨੇ, ਹੋਰ ਨੇ, ਕੋਈ ਕੁਛ ਨਹੀਂ।
ਬਚ ਗਏ ਬਸ, ਕੁਦਰਤੀ ਹੱਲ ਗਈ। ਇਹ ਤਾਂ ਯਾਰ ਕੁਦਰਤ ਹੋਈ ਹੈ, ਕੁਦਰਤ ਹੋਈ ਹੈ, ਕੁਦਰਤੀ ਕਿਤੋਂ ਹੱਲ ਗਿਆ ਬਸ, ਕਿਤੇ ਕਿਵੇਂ ਹੱਲ ਗਿਆ।
ਇਹਦਾ ਗਾਡਰ ਤਿਲਸ ਗਿਆ ਵਾਈਬ੍ਰੇਟਰ ਲੱਗਣ ਦੀ ਕਾਰਨ। ਤੁਸੀਂ ਆਪ ਹੀ ਦੇਖੋ
ਵਾਈਬ੍ਰੇਟਰ, ਅੱਛਾ, ਉਹ ਲੱਗਿਆ ਸੀ ਵਾਈਬ੍ਰੇਟਰ, ਵਾਈਬ੍ਰੇਟਰ।
ਵਾਈਬ੍ਰੇਟਰ ਲਾਉਣਾ ਪੈਂਦਾ, ਵਾਈਬ੍ਰੇਟਰ ਮਾਰਦੇ ਆ ਨਾ ਜਦੋਂ ਬੱਜਰੀ ਨੂੰ ਸੈੱਟ ਕਰਨ ਵਾਸਤੇ, ਤੇ ਉਹ ਵਾਈਬ੍ਰੇਟਰ ਕਿਤੇ ਬੰਦੇ ਨੇ ਮੰਨ ਲਓ ਇੱਕ ਥਾਂ ਤੇ ਲਾਈ ਰੱਖਿਆ ਤੇ ਉਹ ਗਾਡਰ ਕੰਮ ਤੇ ਲੈ ਗਿਆ ਥੱਲੋਂ ਉਹਦੇ ਤੋਂ,
ਹਾਂ ਹਾਂ,
ਉਹਦੀ ਵਾਈਬ੍ਰੇਸ਼ਨ ਨਹੀਂ ਹੋ ਗਿਆ,
ਅੱਛਾ,
ਬੁਰਜੀ ਤੋਂ ਲੈ ਗਿਆ ਗਾਡਰ।
ਉਹਦੀ ਵਾਈਬ੍ਰੇਸ਼ਨ ਨਾ ਹੋਇਆ।
ਬੰਦੇ ਦਾ ਨੁਕਸਾਨ ਦੱਸਿਆ ਜਾ ਰਿਹਾ, ਕਹਿੰਦੇ ਨਹੀਂ ਹੋਇਆ, ਪਰ ਮਾਲਕ ਦਾ ਕਾਫੀ ਨੁਕਸਾਨ ਆ ਜਿਹੜਾ ਹੋ ਚੁੱਕਿਆ। ਇੱਕ ਗਾਡਰ ਥੱਲੇ ਤਿਲਕਣ ਕਰਕੇ ਹੋਇਆ।